ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਵਿਸਾਖੀ ਆ ਤੇ ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਬਾ ਬਾਲਕ ਨਾਥ ਜੀ ਦਾ ਜਿਹੜਾ ਬਲੌਗ ਸੀ ਤੇ ਉਹਦੀ ਨੈਟਵਰਕ ਪ੍ਰੋਬਲਮ ਕਰਕੇ ਥੋੜ੍ਹਾ ਵੇਟਿੰਗ ਕਰਨੀ ਪੈਣੀ ਆ, ਕਿਉਂਕਿ ਉਹ ਪਿਆ ਨਹੀਂ ਹਲੇ, ਇਸ ਕਰਕੇ ਇਹਦੇ ਅੱਜ ਚੱਲੇ ਆਪਾਂ ਆਪਣੇ ਜਠੇਰੀ। ਰੈਡੀ ਆ, ਰਾਤੀ ਧੋਤੀ ਸੀ, ਗੱਦੇ ਗੁੱਦੇ ਸੁੱਟਦੇ ਆ। ਚਾਚੇ ਹੁਣੀ ਗੱਡੀ 'ਚ ਆਉਣਾ ਸੀਗਾ ਤੇ ਮੈਂ ਮੋਟਰਸਾਈਕਲ 'ਤੇ ਆਉਣਾ ਸੀ। ਫਿਰ ਪੰਮੇ ਨੇ ਸਲਾਹ ਬਣਾਈ, ਕਹਿੰਦਾ ਗੱਡੀ 'ਚ ਚੱਲਦੇ ਆ, ਤੇ ਆਪਾਂ ਗੱਡੀ ਤਿਆਰ ਕਰ ਲਈ ਤੇ ਤਿਆਰ ਤਾਂ ਧੋ ਧੂ ਕੇ ਐਨ ਰੀਤ ਹੁਣੀ ਤਿਆਰ ਆ, ਨਹੀਂ ਜਾਣਾ ਸਵਿਫਟ 'ਚ, ਸਾਨੀ ਨੇ ਆਪਾਂ ਨੇ ਜਾਣਾ। ਤੇ ਬਸ ਥੋੜ੍ਹਾ ਟਾਈਮ ਰਹਿ ਗਿਆ, ਫਿਰ ਚਲੀਏ ਸੰਗਤਾਂ ਸੁੰਗਤਾਂ ਬਿਠਾਈਏ ਉੱਧਰ ਹੀ ਆ ਕੇ। ਮੈਂ ਹੀ ਚਲਾਉਣੀ ਅੱਜ ਗੱਡੀ। ਜਾਂਦੇ ਪਏ ਆ ਉੱਧਰ ਨੂੰ ਸਵਾਰੀਆਂ ਲੈਣ ਤੇ ਉੱਧਰੋਂ ਹੀ ਨਿਕਲ ਜਾਣਾ। ਆਪਣੀ ਗੱਡੀ ਜਾਂਦੀ ਪਈ ਆ, ਪਹਿਲੇ ਹੀ ਗੇਅਰ 'ਚ ਹੌਲੀ ਹੌਲੀ ਤੋਰੀ ਆ, ਉੱਧਰ ਨੂੰ ਜਾਂਦੇ ਪਏ ਆਪਾਂ ਸਨੀ ਭਾਈ ਉਹਨਾਂ ਦੇ ਘਰ ਨੂੰ, ਉੱਥੋਂ ਬਿਠਾਉਣੀਆਂ ਸਵਾਰੀਆਂ ਕਹਿੰਦੇ। ਲਓ ਜੀ, ਬੀਬੀਆਂ ਬਹਿ ਗਈਆਂ ਵਾ ਤੇ ਬੰਦੇ ਲੱਗ ਪਏ ਆਉਣ। ਤਿਆਰ ਵਾ ਉੱਧਰ ਵੀ ਇੱਕ ਜਣੀ, ਉੱਧਰ ਵੀ ਤਿਆਰ ਵਾ। ਉਹ ਬਾਈ ਇਹਨਾਂ ਨੂੰ ਵੀ ਲਾਗੇ ਲੱਗਣਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਹੀ ਚਲਾਉਣੀ ਗੱਡੀ। ਤੇ ਤਿਆਰ ਵਾ ਜੀ, ਹੁਣ ਚਲੀਏ ਫੇਰ। ਉਹ ਸੱਚੇ ਨਹੀਂ, ਗੱਡੀ ਆਪਣੀ ਤੁਰ ਪਈ।
ਤੇ ਮਾਰ ਜਿਹਾ ਹੌਲੀ ਕਰੀ, ਪੁੱਛ ਲਈ ਆਉਣਾ ਤੇ ਨਹੀਂ ਇੱਧਰ ਕਿਸੇ ਨੇ।
ਨਾ ਜੀ, ਪਹੁੰਚ ਗਏ ਆਪਣੇ ਜਠੇਰੀ, ਗੱਡੀ ਲਾਤੀ ਆਪਾਂ ਸਾਈਡ ਤੇ ਤੇ ਹੁਣ ਮੱਥਾ ਟੇਕਣ ਚੱਲੀਏ। ਪਹਿਲਾਂ ਉਹ ਚੱਪਲਾਂ ਤਾਂ ਮੇਰੇ ਪਿੱਛੇ ਰਹਿ ਗਈ, ਚੱਪਲਾਂ ਖੋਲਦੀ ਫਿਰ ਗੱਡੀ 'ਚ। ਗੱਡੀ ਦਾ ਫਾਇਦਾ ਕੀ ਫਿਰ ਚੱਪਲਾਂ ਨਹੀਂ ਖੋਲੀਆਂ। ਚਲੋ ਚੱਪਲਾਂ ਖੋਲ ਕੇ ਚਲੀਏ ਮੱਥਾ ਟੇਕਣ। ਆ ਲੱਗਾ ਆ, ਆਪਾਂ ਚੱਲੇ ਉਧਰ ਮੱਥਾ ਟੇਕਣ।
ਤੇ ਬਹੁਤ ਹੀ ਰਿਸਪੈਕਟਡ ਸਾਡੇ ਬਾਲੀਵੁੱਡ ਨੂੰ ਗੁਲਾਮ ਕਰਨ ਵਾਲੇ ਦੁਰਗਾ ਰੰਗੀਲਾ ਜੀ ਤੇ ਸਾਡੇ।
ਰਸ਼ ਥੋੜਾ ਹੀ ਆ ਹਲੇ ਆ ਯਾਰ, ਰਸ਼ ਥੋੜਾ ਹੀ ਆ ਹਲੇ, ਆ ਜਾਓ। ਲਓ ਜੀ, ਉੱਤੇ ਪਹੁੰਚ ਗਏ। ਇੱਥੇ ਨਿਸ਼ਾਨ ਸਾਹਿਬ ਲੱਗੇ ਚੜਾਉਣ, ਉੱਪਰੋਂ ਕੋਠੇ ਤੇ ਆਏ ਆ ਥੋੜਾ ਦ੍ਰਿਸ਼। ਉੱਥੇ ਕਬੂਤਰ ਰੱਖੇ ਸੀ ਪਹਿਲਾਂ, ਆਈ ਇੱਥੇ ਰੱਖੇ ਹੁੰਦੇ ਸੀ, ਹੁਣ ਇੱਧਰ ਰੱਖੇ ਆ। ਇੱਧਰ ਉੱਪਰ ਵੀ ਚਰਾਗ ਕਰਦੇ ਆ ਨਿਸ਼ਾਨ ਸਾਹਿਬ। ਬਈ ਪਕੌੜੇ ਪਕੌੜੇ ਖਾ ਕੇ ਹੁਣ ਆਪਾਂ ਆ ਗਏ ਸਰੋਵਰ ਵਾਲਾ। ਆਹ ਸਰੋਵਰ ਆ ਇੱਧਰ, ਇੱਧਰਲੇ ਪਾਸੇ ਸ਼ਾਇਦ ਤੀਵੀਆਂ ਦਾ ਆ।
ਪਾਣੀ ਥੋੜਾ, ਨਹੀਂ ਤਾਂ ਮੈਂ ਵੀ ਨਹਾ ਹੀ ਲੈਣਾ ਸੀ। ਗੋਡੇ ਭਰੇ ਆ, ਨਿਆਣਿਆਂ ਕਰਕੇ ਘੱਟ ਭਰਿਆ ਹੁੰਦਾ ਕਿ ਮਤਲਬ ਨਿਆਣਾ ਡੁੱਬ ਨਾ ਜਾਵੇ ਕੋਈ।
ਜੇ ਕਿਸੇ ਵੀ ਮੇਰੇ ਵੀਰ ਨੂੰ ਕਿਰਪਾ ਕਰਕੇ ਜੇ ਪੈਸੇ ਕੱਢਣੇ ਤਾਂ ਪੈਸੇ ਕੱਢ ਲਓ ਤੇ ਪਰਸ ਜਿਹੜਾ ਜਾਵੇ ਅੱਗੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ।
ਕੀ ਹੋਇਆ?
ਆ ਸਾਡੇ ਬੱਗਾ ਪੁਲਿਸ ਸਾਹਿਬ ਤੇ ਆਏ ਬੜੇ ਲੇਟ ਆ ਜੀ। ਮਾਫੀ ਚਾਹਾਂਗਾ ਜੀ ਮੈਂ ਤੁਹਾਡੇ ਕੋਲੋਂ ਵੀ, ਮੈਂ ਆਪਣੇ ਕੋਲੋਂ ਵੀ। ਰਮੇਸ਼ ਗੋਹਰੀਆ ਜੀ। ਹਾਂਜੀ ਹਾਂਜੀ, ਇਹ ਸਾਡੇ ਸਾਡੇ ਅਫਸਰ ਸਾਹਿਬਾਨ ਪੰਜਾਬ ਪੁਲਿਸ ਤੋਂ ਇੱਧਰ ਲੰਗਰ ਹਾਲ ਪਾਸੇ ਵੀ ਆ ਜੀ, ਉਧਰਲੇ ਪਾਸੇ ਵੀ ਮਾੜਾ ਜਿਹਾ ਬੇਨਤੀ ਕਰਾਂਗੇ ਕਿ।
ਬਸ ਗੱਲ ਕਿੱਥੇ ਆ ਕੇ ਮੁੱਕਣੀ ਐ? ਉਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ।
ਉਹ ਬੰਦਾ ਚੇਂਜ ਹੋ ਗਿਆ, ਤੁਰ ਪਿਆ ਹੁਣ ਗਰੇਰਿਆਂ ਤੁਰ ਪਏ ਆ ਤੇ ਬੰਦਾ ਚੇਂਜ ਹੋ ਗਿਆ ਆਪਣੇ ਨਾਲ। ਕਾਰ ਨਹੀਂ ਚਲ ਗਿਆ ਬਿੰਦੂ ਨਾ, ਰੋਹਿਤ ਆ ਗਿਆ ਹੁਣ ਮੇਰੇ ਨਾਲ। ਹੁਣ ਚਲੀਏ ਭਾਵ ਨੂੰ, ਦੇਖਦੇ ਹਾਂ ਸ਼ਹਿਰ ਪੰਜ ਤੇ ਰੁਕਦੇ ਉੱਥੇ ਕੰਡ ਕਲੇਰ ਨੇ ਆਉਣਾ ਵਾ। ਬਾਕੀ ਦੇਖੋ ਹੁਣ ਜਾਂਦੇ ਕਿੱਦਾਂ।
ਕਿੱਥੇ ਆਉਣਾ?
ਆ ਗਏ ਆ ਜੀ ਆਪਾਂ ਹੁਣ ਪਿੰਡ ਤੇ, ਆ ਗਏ ਆਪਾਂ ਪਿੰਡ ਪਹੁੰਚ ਗਏ ਆ। ਸਵਾਰੀਆਂ ਲਾ ਕੇ ਗੱਡੀ ਖੜੀ ਕਰਕੇ ਚੱਲੇ ਘਰ ਨੂੰ। ਚਮਕ ਚੱਲੋ ਕੀ ਕਰਦੀ
ਨਾ।
ਕੋਕੜਾ ਕੋੜੋ।
ਕੀ ਜਾਂਦੇ ਵੇ ਸਾਰੇ?
ਸਾਡਾ ਇੱਕ ਜਾਨਵਰ ਉੱਥੇ ਖੜਾ ਆ।
ਕੌਣ?
ਜਿਹਦਾ ਨਾਮ ਕਰਨੀ ਆ।
ਉਹ ਕਰ ਕਰਨੀ ਚਲ ਗਿਆ, ਕਰਨੀ ਚਲ ਗਿਆ ਬਿੰਦੂ ਨਾਲ,
ਚਲੋ।
ਬਿੰਦੂ ਭਾਈ ਨਾਲ ਚਲ ਗਿਆ ਕਰਨੀ।
ਹੁਣ ਜਾਣਾ, ਹੁਣ ਘੁੰਮਣ ਫਿਰਨਾ ਹੋਰ ਕਿਤੇ ਪਾਸੇ ਮੈਨੂੰ ਭੇਜਣਾ।
महाकाल का दबा के लाइक और ठोक दीजिए। पांच पूरा साल मेहनत करता हूं आपके लिए बेटा, ऐसा नहीं चलेगा, ऐसा नहीं चलेगा।